ਮੇਰੀ ਨਸ਼ਾਖੋਰੀ ਦੀ ਕਹਾਣੀ। ਉਹ ਇੱਕ ਕਾਲਾ ਦਿਨ ਸੀ ਜਦੋਂ ਮੈਨੂੰ ਮੇਰੇ ਸਭ ਤੋਂ ਚੰਗੇ ਦੋਸਤ ਦੀ ਹੈਰੋਇਨ ਦੇ ਟੀਕੇ ਦੀ ਓਵਰਡੋਜ਼ ਨਾਲ ਮੌਤ ਦੀ ਖਬਰ ਮਿਲੀ। ਮੈਂ ਅਤੇ ਮੇਰਾ ਇਹ ਦੋਸਤ ਨਸ਼ਿਆਂ ਦੀ ਖਤਰਨਾਕ ਦੁਨੀਆ ਵਿੱਚ ਕਈ ਸਾਲਾਂ ਤੋਂ ਸਾਂਝੀਦਾਰ ਸਾਂ। ਉਸ ਦੀ ਮੌਤ ਦੀ ਖਬਰ ਮੇਰੇ ਉੱਤੇ ਪਹਾੜ ਵਾਂਗ ਡਿੱਗ ਪਈ ਅਤੇ ਇਹ ਰੱਬ ਵੱਲੋਂ ਇੱਕ ਨਿਸ਼ਾਨੀ ਸੀ ਜਿਸ ਨੂੰ ਮੈਂ ਨਜ਼ਰਅੰਦਾਜ਼ ਨਹੀਂ ਕਰ ਸਕਦਾ ਸੀ। ਇਸ ਘਟਨਾ ਤੋਂ ਪਹਿਲਾਂ ਮੈਂ ਕਰੀਬ 15 ਸਾਲਾਂ ਤੋਂ ਨਸ਼ੇ ਦਾ ਆਦੀ ਸੀ। ਆਪਣੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪਣੀ ਜ਼ਿੰਦਗੀ ਬਾਰੇ ਕੁਝ ਜਾਣਕਾਰੀ ਸਾਂਝੀ ਕਰਦਾ। ਇਹ ਸਮਝਣਾ ਵੀ ਜ਼ਰੂਰੀ ਹੈ ਕਿ ਮੈਂ ਕਿੱਥੋਂ ਅਤੇ ਕਿੰਨੀ ਦੂਰ ਆਇਆ। ਮੇਰਾ ਜਨਮ ਪਟਿਆਲਾ ਜ਼ਿਲ੍ਹੇ ਵਿੱਚ ਪੰਜਾਬੀ ਮਾਪਿਆਂ ਦੇ ਘਰ ਹੋਇਆ। ਮੇਰੇ ਪਿਤਾ ਸ਼੍ਰੀ ਸੁਭਾਸ਼ ਸੇਠੀ ਇੱਕ ਵਪਾਰੀ ਸਨ ਅਤੇ ਮੇਰੀ ਮਾਤਾ ਸ਼੍ਰੀਮਤੀ ਇੰਦੂ ਸੇਠੀ ਇੱਕ ਘਰੇਲੂ ਔਰਤ ਸੀ। ਅਸੀਂ ਇੱਕ ਸਾਂਝੇ ਪਰਿਵਾਰ ਵਿੱਚ ਦਾਦਾ-ਦਾਦੀ, ਚਾਚੇ-ਤਾਏ ਅਤੇ ਚਚੇਰੇ ਭਰਾਵਾਂ ਨਾਲ ਰਹਿੰਦੇ ਸੀ। ਇਹ ਪਟਿਆਲੇ ਦੇ ਖਾਲਸਾ ਮੁਹੱਲੇ ਵਿੱਚ ਸੁਖੀ ਮੱਧ ਵਰਗੀ ਪਰਿਵਾਰ ਸੀ। ਜਦੋਂ ਮੇਰੇ ਪਿਤਾ ਦਾ ਕਾਰੋਬਾਰ ਵਧਿਆ ਤਾਂ ਅਸੀਂ ਚੰਡੀਗੜ੍ਹ ਵਰਗੇ ਵੱਡੇ ਸ਼ਹਿਰ ਵਿੱਚ ਆ ਗਏ। ਮੇਰੇ ਪਿਤਾ ਦਾ ਪਟਿਆਲਾ ਵਿੱਚ ਸੁਭਾਸ਼ ਟੈਂਟ ਹਾਊਸ ਨਾਮ ਦਾ ਇੱਕ ਵਿਆਹ ਸਜਾਵਟ ਦਾ ਕਾਰੋਬਾਰ ਸੀ ਅਤੇ ਉਹਨਾਂ ਨੇ ਇਸ ਕਾਰੋਬਾਰ ਨੂੰ ਚੰਡੀਗੜ੍ਹ ਅਤੇ ਫਿਰ ਉੱਤਰੀ ਭਾਰਤ ਵਿੱਚ ਫੈਲਾਇਆ ਅਤੇ ਬਹੁਤ ਵੱਡੀ ਸਫਲਤਾ ਪ੍ਰਾਪਤ ਕੀਤੀ। ਇਸ ਘਟਨਾ ਦੇ ਕਾਰਨ ਮੇਰੇ ਲਈ ਸਭ ਕੁਝ ਬਦਲ ਗਿਆ। ਮੈਂ ਆਪਣੇ ਨਵੇਂ ਅਮੀਰ ਦੋਸਤਾਂ ਅੰਦਰ ਫਿੱਟ ਹੋਣਾ ਚਾਹੁੰਦਾ ਸੀ। ਹਰ ਜਗ੍ਹਾ ਅਜਨਬੀਆਂ ਦੇ ਨਾਲ ਇੱਕ ਨਵੇਂ ਸ਼ਹਿਰ ਵਿੱਚ ਹੋਣ ਕਰਕੇ ਮੈਂ ਆਪਣੇ ਵਿਛੜੇ ਸਾਂਝੇ ਪਰਿਵਾਰ ਅਤੇ ਪੁਰਾਣੇ ਦੋਸਤਾਂ ਦੀ ਕਮੀ ਮਹਿਸੂਸ ਕਰ ਰਿਹਾ ਸੀ। ਇਹ ਮੇਰੀ ਅੱਲ੍ਹੜ ਉਮਰ ਦੀ ਮੂਰਖਤਾ ਸੀ ਕਿ ਮੈਂ ਉਹਨਾਂ ਮੁੰਡਿਆਂ ਨਾਲ ਘੁੰਮਣਾ ਸ਼ੁਰੂ ਕਰ ਦਿੱਤਾ ਜੋ ਸਕੂਲ ਛੱਡ ਕੇ ਬੀਅਰ ਅਤੇ ਸਿਗਰਟ ਪੀਂਦੇ ਸਨ। ਮੈਂ ਚੰਡੀਗੜ੍ਹ ਸ਼ਹਿਰ ਦੀ ਹਰਮਨ ਪਿਆਰੀ ਸੁਸਾਇਟੀ ਦਾ ਹਿੱਸਾ ਬਣਨਾ ਚਾਹੁੰਦਾ ਸੀ ਅਤੇ ਮੈਂ ਆਪਣੇ ਨਵੇਂ ਦੋਸਤਾਂ ਦੇ ਪਿੱਛੇ ਲੱਗ ਕੇ ਇਹਨਾਂ ਚੀਜ਼ਾਂ ਦੀ ਵਰਤੋਂ ਸ਼ੁਰੂ ਕਰ ਦਿੱਤੀ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਸ਼ਰਾਬ, ਅਫੀਮ, ਭੰਗ, ਚਰਸ, ਮੈਡੀਕਲ ਗੋਲੀਆਂ ਅਤੇ ਫਿਰ ਹੋਰ ਖਤਰਨਾਕ ਪਦਾਰਥਾਂ ਜਿਵੇਂ ਕਿ ਮੋਰਫਿਨ, ਹੈਰੋਇਨ, MDMA ਅਤੇ ਕੋਕੀਨ ਵਰਗੇ ਪਦਾਰਥਾਂ ਨਾਲ ਮੈਂ ਜਾਣੂ ਹੋ ਗਿਆ। ਮੇਰੇ ਬਹੁਤ ਸਾਰੇ ਦੋਸਤ ਪ੍ਰਭਾਵਸ਼ਾਲੀ ਪਰਿਵਾਰਾਂ ਤੋਂ ਸਨ। ਇਸ ਲਈ ਨਸ਼ੇ ਖਰੀਦਣ ਲਈ ਪੈਸਾ ਉਹਨਾਂ ਲਈ ਕਦੇ ਵੀ ਕੋਈ ਸਮੱਸਿਆ ਨਹੀਂ ਸੀ। ਅਸੀਂ ਲਗਾਤਾਰ ਪਾਰਟੀ ਦੇ ਮਾਹੌਲ ਵਿੱਚ ਰਹਿੰਦੇ ਸੀ। ਮੇਰਾ ਆਪਣੀ ਪਤਨੀ ਅਮਨ ਬਰਾੜ ਨਾਲ ਮੇਲ ਹੋਇਆ ਜਦੋਂ ਉਹ SD college ਵਿੱਚ ਪਹਿਲੇ ਸਾਲ ਦੀ ਵਿਦਿਆਰਥਣ ਸੀ। ਮੈਂ BCom ਦੇ ਦੂਜੇ ਸਾਲ ਵਿੱਚ ਪੜ੍ਹਦਾ ਸੀ। ਅਸੀਂ ਬਹੁਤ ਸਮਾਂ ਇਕੱਠੇ ਬਿਤਾਇਆ। ਪਹਿਲਾਂ ਤਾਂ ਉਸ ਨੂੰ ਇਹ ਅਹਿਸਾਸ ਨਹੀਂ ਹੋਇਆ ਕਿ ਮੈਂ ਨਸ਼ੇ ਕਰ ਰਿਹਾ। ਆਖਰਕਾਰ 2004 ਵਿੱਚ ਵਿਆਹ ਕਰਵਾ ਲਿਆ ਜਦੋਂ ਮੈਂ 25 ਸਾਲਾਂ ਦਾ ਸੀ। ਉਸ ਨੂੰ ਮੇਰੇ ਨਸ਼ੇ ਦੀ ਆਦਤ ਬਾਰੇ ਪਤਾ ਲੱਗਾ। ਵਿਆਹ ਤੋਂ ਬਾਅਦ ਮੇਰੀ ਪਤਨੀ ਨੂੰ ਇੱਕ ਨਸ਼ਈ ਨਾਲ ਰਹਿਣ ਦੇ ਬਹੁਤ ਹੀ ਭਾਵਨਾਤਮਕ ਤੌਰ ਤੇ ਦਰਦਨਾਕ ਅਨੁਭਵ ਵਿੱਚੋਂ ਗੁਜ਼ਰਨਾ ਪਿਆ।
ਵਿਆਹ ਤੋਂ ਬਾਅਦ ਹਾਲਾਤ ਹੋਰ ਵਿਗੜ ਗਏ। ਮੈਂ ਆਪਣੇ ਦੋਸਤਾਂ ਨਾਲ ਬਾਹਰ ਜਾਂਦਾ ਰਿਹਾ, ਨਸ਼ੇ ਕਰਦਾ ਰਿਹਾ, ਘਰ ਦੀਆਂ ਜ਼ਿੰਮੇਵਾਰੀਆਂ ਨੂੰ ਅਣਗੌਲਿਆ ਕਰਦਾ ਰਿਹਾ। ਮੇਰੇ ਆਲੇ-ਦੁਆਲੇ ਦੇ ਹਰ ਕਿਸੇ ਨਾਲ ਮੇਰੇ ਰਿਸ਼ਤੇ ਵਿਗੜ ਗਏ। ਮੈਨੂੰ ਕਿੱਥੇ ਪਤਾ ਸੀ ਕਿ ਅੱਗੇ ਇੱਕ ਬਹੁਤ ਵੱਡੀ ਬਿਪਤਾ ਮੇਰੀ ਉਡੀਕ ਕਰ ਰਹੀ ਹੈ। ਮੇਰੇ ਪਿਤਾ ਜੀ ਦਾ ਦੇਹਾਂਤ ਹੋ ਗਿਆ। ਉਦੋਂ ਮੈਂ 32 ਸਾਲਾਂ ਦਾ ਸੀ। ਅਚਾਨਕ ਮੈਨੂੰ ਪਰਿਵਾਰ ਅਤੇ ਕਾਰੋਬਾਰ ਦੀ ਦੇਖਭਾਲ ਕਰਨੀ ਪਈ, ਜਿਸ ਨੂੰ ਬਣਾਉਣ ਲਈ ਮੇਰੇ ਪਿਤਾ ਨੇ ਬਹੁਤ ਮਿਹਨਤ ਕੀਤੀ ਸੀ। ਮੈਂ ਦਬਾਅ ਨਹੀਂ ਲੈ ਸਕਿਆ ਅਤੇ ਵੱਧ ਤੋਂ ਵੱਧ ਨਸ਼ਿਆਂ ਵੱਲ ਮੁੜਨ ਲੱਗਾ। ਕਾਰੋਬਾਰ ਦਾ ਨੁਕਸਾਨ ਹੋਇਆ ਅਤੇ ਕੁਝ ਸਮੇਂ ਬਾਅਦ ਸਭ ਕੁਝ ਖਤਮ ਹੋ ਗਿਆ। ਨਕਾਰਾਤਮਕਤਾ ਨੇ ਮੈਨੂੰ ਫੜ ਲਿਆ ਅਤੇ ਮੈਂ ਨਸ਼ੇ ਵਿੱਚ ਡੂੰਘਾ ਚਲਾ ਗਿਆ। ਮੈਂ ਆਪਣੇ ਦਿਮਾਗ ਨੂੰ ਸੁੰਨ ਕਰਨ ਲਈ ਹੈਰੋਇਨ ਅਤੇ ਹੋਰ ਖਤਰਨਾਕ ਪਦਾਰਥਾਂ ਦੇ ਟੀਕੇ ਲਗਾਉਣੇ ਸ਼ੁਰੂ ਕਰ ਦਿੱਤੇ। ਮੈਂ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਲਈ ਹੈਰੋਇਨ ਦੀਆਂ ਵੱਡੀਆਂ ਖੁਰਾਕਾਂ ਦਾ ਟੀਕਾ ਲਗਾਉਣਾ ਸ਼ੁਰੂ ਕਰ ਦਿੱਤਾ ਅਤੇ ਗੰਭੀਰਤਾ ਨਾਲ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ, ਕਿਉਂਕਿ ਮੈਨੂੰ ਕੋਈ ਰਸਤਾ ਨਹੀਂ ਦਿਸ ਰਿਹਾ ਸੀ। ਮੈਂ ਹਰ ਸਮੇਂ ਡਰਿਆ ਅਤੇ ਚਿੰਤਤ ਰਹਿੰਦਾ ਸੀ। ਜ਼ਿੰਦਗੀ ਬਹੁਤ ਦਰਦਨਾਕ ਅਤੇ ਜਿਉਣ ਲਈ ਅਸਹਿ ਮਹਿਸੂਸ ਹੁੰਦੀ ਸੀ। ਮੈਂ ਆਪਣੇ ਆਪ 'ਤੇ ਮੌਤ ਦੀ ਕਾਮਨਾ ਕਰ ਰਿਹਾ ਸੀ, ਪਰ ਮੈਂ ਪੂਰਾ ਹਿੱਲ ਗਿਆ ਜਦੋਂ ਉਹ ਮੌਤ ਮੇਰੇ ਉਸ ਦੋਸਤ ਦੀ ਕਿਸਮਤ ਵਿੱਚ ਆਈ ਜੋ ਕਿ ਜੀਣਾ ਚਾਹੁੰਦਾ ਸੀ। ਇਸ ਦੁਰਘਟਨਾ ਨੇ ਮੇਰੇ ਦਿਲ ਅਤੇ ਆਤਮਾ ਨੂੰ ਮਾਰ ਦਿੱਤਾ। ਮੈਨੂੰ ਲੱਗਦਾ ਹੈ ਜਿਵੇਂ ਮੈਂ ਵੀ ਉਸ ਦਿਨ ਮਰ ਗਿਆ ਸੀ ਅਤੇ ਮੈਨੂੰ ਜ਼ਿੰਦਗੀ ਦਾ ਦੂਜਾ ਮੌਕਾ ਮਿਲਿਆ। ਇਹ ਇੱਕ ਜਾਗਰੂਕਤਾ ਸੀ ਅਤੇ ਇਹ ਉਹ ਦਿਨ ਸੀ ਜਦੋਂ ਮੈਂ ਆਪਣੀ ਜ਼ਿੰਦਗੀ ਨੂੰ ਮੋੜਨ ਅਤੇ ਆਪਣੀ ਲਤ ਨੂੰ ਦੂਰ ਕਰਨ ਦਾ ਫੈਸਲਾ ਕੀਤਾ। ਇਸ ਤਰ੍ਹਾਂ ਮੈਂ ਉਸ ਦਿਨ ਆਪਣੀ ਯਾਤਰਾ ਸ਼ੁਰੂ ਕੀਤੀ ਅਤੇ ਆਪਣੀ ਜ਼ਿੰਦਗੀ ਨੂੰ ਮੁੜ ਪ੍ਰਾਪਤ ਕਰਨ ਦਾ ਇੱਕ ਦਲੇਰ ਫੈਸਲਾ ਲਿਆ। ਮੈਂ ਤੁਰੰਤ ਆਪਣੀ ਪਤਨੀ ਕੋਲ ਗਿਆ ਅਤੇ ਨਸ਼ੇ ਦੀ ਦਲਦਲ ਵਿੱਚੋਂ ਨਿਕਲਣ ਲਈ ਮਦਦ ਮੰਗੀ। ਇਹ ਕੋਈ ਆਸਾਨ ਸਫ਼ਰ ਨਹੀਂ ਸੀ, ਪਰ ਮੇਰੀ ਪਤਨੀ ਅਤੇ ਮਾਂ ਨੇ ਇਸ ਸਫ਼ਰ ਵਿੱਚ ਮੇਰੀ ਪੂਰੀ ਮਦਦ ਕੀਤੀ। ਮੈਂ ਬ੍ਰਹਮ ਸਹਾਇਤਾ ਦੀ ਮੰਗ ਕੀਤੀ, ਆਪਣੇ ਆਪ ਨੂੰ ਉਹਨਾਂ ਲੋਕਾਂ ਨਾਲ ਘੇਰਿਆ ਜੋ ਮੇਰੀ ਸਮਰੱਥਾ ਵਿੱਚ ਵਿਸ਼ਵਾਸ ਰੱਖਦੇ ਸਨ। ਮੈਂ ਆਪਣੀ ਜ਼ਿੰਦਗੀ ਨੂੰ ਦੁਬਾਰਾ ਬਣਾਉਣਾ ਸ਼ੁਰੂ ਕੀਤਾ, ਆਪਣੇ ਪਰਿਵਾਰ ਅਤੇ ਅਜ਼ੀਜ਼ਾਂ ਨਾਲ ਦੁਬਾਰਾ ਜੁੜਿਆ ਅਤੇ ਸਿਹਤਮੰਦ ਆਦਤਾਂ ਵਿੱਚ ਦਿਲਾਸਾ ਲੱਭਿਆ। ਛੋਟੀਆਂ-ਛੋਟੀਆਂ ਜਿੱਤਾਂ ਵੱਡੇ ਮੀਲ ਪੱਥਰਾਂ ਵਿੱਚ ਬਦਲ ਗਈਆਂ ਅਤੇ ਮੈਂ ਆਪਣੇ ਅੰਦਰ ਵਾਪਰ ਰਹੀ ਤਬਦੀਲੀ ਦਾ ਗਵਾਹ ਬਣਨ ਲੱਗ ਪਿਆ।